Waheguru ji ਕਾ khalsa, waheguru ji ਕੀ ਫਤਿਹ। ਫਤਿਹ ਫਤਿਹ। ਅਸੀਂ ਸਕੂਲਾਂ 'ਚ ਜਾਂਦੇ ਹਾਂ, ਟੀਚਰਾਂ ਸਾਨੂੰ ਪੜ੍ਹਾਉਂਦੀਆਂ ਆ, ਮਾਸਟਰ ਸਾਨੂੰ ਪੜ੍ਹਾਉਂਦੇ ਆ, ਘਰ ਸਾਨੂੰ ਸਾਡੇ ਮੰਮੀ ਡੈਡੀ, ਸਾਡੇ ਮਾਤਾ ਪਿਤਾ ਉਹ ਵੀ ਪੜ੍ਹਾਉਂਦੇ ਆ, ਉਹ ਵੀ ਸਮਝਾਉਂਦੇ ਆ। ਬੜੇ ਬਜ਼ੁਰਗ ਹੋਣਗੇ, ਮਿੱਤਰ ਯਾਰ ਜਿਹੜੇ ਸਾਡੇ ਤੋਂ ਵੱਡੇ ਹੋਣਗੇ, ਉਹ ਵੀ ਸਾਡਾ ਆਪਣਾ ਐਕਸਪੀਰੀਅੰਸ ਦੱਸਦੇ ਆ। ਤੇ ਅੱਜ ਤਾਂ ਸ਼ਹਿਰਾਂ ਵਿੱਚ ਨੌਕਰੀਆਂ ਕਰਦੇ ਆ, ਜੌਬਸ ਕਰਦੇ ਆ, ਬੌਸ ਹੁੰਦੇ ਸਾਡੇ, ਸੀਨੀਅਰਸ ਹੁੰਦੇ ਆ, ਉਹ ਵੀ ਸਾਨੂੰ ਦੱਸਦੇ ਆ, ਉਹ ਵੀ ਸਮਝਾਉਂਦੇ ਆ। ਮਤਲਬ ਸਿੱਖਣ ਨੂੰ ਗਿਆਨ ਘੱਟ ਨਹੀਂ ਹੈ। ਪਰ ਅਸੀਂ ਗਿਆਨ ਲੋਕਾਂ ਤੋਂ ਲੈਂਦੇ ਆ ਸਿਰਫ ਸਾਡਾ ਜੀਵਨ ਸੰਸਾਰ ਵਿੱਚ ਵਿਚਰਨ ਨੂੰ। ਲੇਕਿਨ ਤੁਸੀਂ ਕੋਈ ਇਹੋ ਜਿਹਾ guru ਦੇਖਿਆ ਜਿਹੜਾ ਕਿ ਇਹੋ ਜਿਹੇ ਐਗਜ਼ਾਮਪਲ ਦਿੰਦਾ ਆ ਜਿਹਦੇ ਨਾਲ ਕੋਈ ਵੀ ਤਰਕ ਨਹੀਂ ਕਰ ਸਕਦਾ? ਹਾਂਜੀ, ਹਰਿਦੁਆਰ ਜਦ ਗੁਰੂ ਸਾਹਿਬ ਪਹੁੰਚੇ, ਗੁਰੂ ਨਾਨਕ ਜੀ ਜਦ ਹਰਿਦੁਆਰ ਪਹੁੰਚੇ ਤਾਂ ਉਹਨਾਂ ਨੇ ਸਾਰਿਆਂ ਨੂੰ ਪੂਰਬ ਵੱਲ, ਯਾਨੀ ਚੜ੍ਹਦੇ ਸੂਰਜ ਵੱਲ ਦੇਖ ਕੇ ਸਾਰੇ ਪਾਣੀ ਚੜਾ ਰਹੇ ਆ। ਤੇ ਸਾਰਿਆਂ ਦੇ ਜਵਾਬ ਕਿ ਸੂਰਜ ਨੂੰ ਪਾਣੀ ਚੜਾ ਰਹੇ ਆ, ਆਪਣੇ ਬਜ਼ੁਰਗਾਂ ਨੂੰ ਪਾਣੀ ਚੜਾ ਰਹੇ ਆ, ਉਹਨਾਂ ਤੱਕ ਪਹੁੰਚੇਗਾ। ਗੁਰੂ ਸਾਹਿਬ ਨੇ ਉਹਨਾਂ ਨਾਲ ਕੋਈ ਵਿਰੋਧ ਨਹੀਂ ਕੀਤਾ। ਗੁਰੂ ਸਾਹਿਬ ਪੱਛਮ ਵੱਲ ਮੁੜ ਕੇ, punjab ਦੀ ਦਿਸ਼ਾ 'ਚ ਮੁੜ ਕੇ ਪਾਣੀ ਚੜਾਉਣ ਲੱਗ ਗਏ। ਜਿੱਦਾਂ ਉਹ ਕਿਰਿਆ ਪੂਰਬ ਵੱਲ ਕਰਦੇ ਸੀ, ਗੁਰੂ ਸਾਹਿਬ ਉਹ ਕਿਰਿਆ ਪੱਛਮ ਵੱਲ ਕਰਨ ਲੱਗ ਗਏ। ਇਹ ਵੇਖ ਕੇ ਸਾਰੇ ਬੰਦੇ ਉੱਥੇ ਜੋ ਵੀ ਸੀਗਾ, ਉਹਨਾਂ ਨੇ ਸਾਰਿਆਂ ਨੇ ਗੁਰੂ ਸਾਹਿਬ ਨੂੰ ਪ੍ਰਸ਼ਨ ਕੀਤਾ ਕਿ ਤੁਸੀਂ ਇਹ ਗਲਤ ਕਰ ਰਹੇ ਹੋ, ਏਦਾਂ ਨਾ ਕਰੋ, ਤੁਸੀਂ ਪੂਰਬ ਵੱਲ ਕਰੋ, ਇਹ ਤੁਸੀਂ ਕੀ ਕਰ ਰਹੇ ਹੋ? ਗੁਰੂ ਸਾਹਿਬ ਕਹਿੰਦੇ, ਮੈਂ ਆਪਣੇ ਖੇਤਾਂ ਨੂੰ, punjab 'ਚ ਆਪਣੇ ਖੇਤਾਂ ਨੂੰ ਪਾਣੀ ਚੜਾ ਰਿਹਾ, ਉਹਨਾਂ ਤੱਕ, ਖੇਤਾਂ ਤੱਕ ਪਾਣੀ ਪਹੁੰਚਾ ਰਿਹਾ ਹਾਂ। ਤੇ ਉਹਨਾਂ ਦਾ ਤਰਕ ਸੀਗਾ, ਖੇਤਾਂ ਤੇ ਪਾਣੀ ਕਿੱਦਾਂ ਪਹੁੰਚੇਗਾ? ਗੁਰੂ ਸਾਹਿਬ ਕਹਿੰਦੇ ਆ, ਜਦ ਤੁਹਾਡੇ ਦੂਜੇ ਲੋਕ 'ਚ ਬੈਠੇ ਬਜ਼ੁਰਗ, ਉਹ ਸੂਰਜ ਜਿਹੜਾ ਕਈ ਕੋਟੀ ਦੂਰ ਹੈਗਾ ਆ, ਉੱਥੇ ਤੁਹਾਡਾ ਪਾਣੀ ਪਹੁੰਚ ਸਕਦਾ ਆ, ਮੇਰੇ ਖੇਤ ਤਾਂ ਇਸੀ ਜ਼ਮੀਨ ਤੇ ਹੈਗੇ ਆ, ਇਸੀ ਧਰਤੀ ਤੇ ਹੈਗੇ ਆ, ਇਸੀ ਦੇਸ਼ 'ਚ ਹੈਗੇ ਆ, ਤਾਂ ਪਾਣੀ ਕਿਉਂ ਨਹੀਂ ਪਹੁੰਚ ਸਕਦਾ? ਉਹਨਾਂ ਨੇ ਇਹ ਉਦਾਹਰਣ ਪੇਸ਼ ਕਰਕੇ ਖੜੇ ਲੋਕਾਂ ਨੂੰ ਸਮਝਾਇਆ ਕਿ ਤੁਸੀਂ ਇਹ ਜੋ ਰੀਤ ਕਰ ਰਹੇ ਹੋ, ਇਹਦੇ ਨਾਲ ਤੁਹਾਡਾ ਕੋਈ ਭਲਾਈ ਨਹੀਂ ਹੈ, ਕੁਝ ਹਾਸਿਲ ਨਹੀਂ ਕਰੋਗੇ ਇਸ ਰੀਤ ਨਾਲ। ਤੁਸੀਂ ਕੀ ਕਰ ਲਓਗੇ? ਪਾਣੀ ਚੜਾਈ ਜਾਓ, ਚੜਾਈ ਜਾਓ, ਚੜਾਈ ਜਾਓ, ਇਸ ਕਿਰਿਆ ਦਾ ਕੋਈ ਅਰਥ ਨਹੀਂ ਹੈ। ਤੇ ਇਹੋ ਜਿਹਾ guru ਹੋਣਾ ਚਾਹੀਦਾ ਨਾ ਜਿਹੜਾ ਤੁਹਾਡੇ ਨਾਲ ਵਿਰੋਧ ਨਾ ਕਰਕੇ ਵੀ ਤੁਹਾਨੂੰ ਗੱਲ ਸਮਝਾ ਦੇ। ਪਰ ਕਿੰਤੂ ਪਰੰਤੂ ਗੱਲ ਇਹ ਆ, ਉਸ ਸਮੇਂ ਤੇ ਕਿੰਨਾਂ ਨੇ ਗੁਰੂ ਸਾਹਿਬ ਦੀ ਗੱਲ ਮੰਨੀ।
ਜੇ ਗੁਰੂ ਸਾਹਿਬ ਨੇ ਗੱਲ ਉਹ ਕੀਤੀ ਆ ਤੇ ਜਿਨ੍ਹਾਂ ਨੂੰ ਤਾਂ ਸਮਝ ਪੈ ਗਈ, ਉਹਨਾਂ ਨੇ ਉਹ ਕਿਰਿਆ ਬੰਦ ਕਰਤੀ। ਪਰ ਅੱਜ ਵੀ ਉਹ ਕਿਰਿਆ ਹੋ ਰਹੀ ਹੈ, ਅੱਜ ਵੀ ਲੋਕ ਉਹ ਕਿਰਿਆ ਕਰ ਰਹੇ ਨੇ। ਕਿਉਂ? ਕਿਉਂਕਿ ਸੋਝੀ ਨਹੀਂ ਪੈ ਰਹੀ ਉਹਨਾਂ ਨੂੰ, ਉਹਨਾਂ ਨੂੰ ਕੋਈ ਸਮਝ ਨਹੀਂ ਆ, ਉਹ ਮਾਨਸਿਕ ਤੌਰ ਤੇ ਗੁਲਾਮ ਹੈ, ਉਹ ਬਸ ਕਰੀ ਜਾ ਰਹੇ ਨੇ। ਉਹਨਾਂ ਨੂੰ ਇਹ ਵੀ ਨਹੀਂ ਪਤਾ ਜੋ ਅਸੀਂ ਕਰ ਰਹੇ ਹਾਂ ਇਹਦਾ ਫਲ ਕੀ ਹੈ, ਪਰ ਉਹਨਾਂ ਨੂੰ ਦੱਸਿਆ ਜਾ ਰਿਹਾ ਆ ਇਹਦਾ ਫਲ, ਤੇ ਉਹ ਬੁੱਧੀ ਦਾ ਕੋਈ ਇਸਤੇਮਾਲ ਨਹੀਂ ਕਰਦੇ, ਉਹ ਸਮਝ ਦੀ ਕੋਈ ਇਸਤੇਮਾਲ ਨਹੀਂ ਕਰਦੇ। ਤੇ ਗੁਰੂ ਸਾਹਿਬ ਨੇ ਤਾਂ ਸਮਝ ਦੀ ਗੱਲ ਕੀਤੀ, ਉਹਨਾਂ ਨੇ ਬੁੱਧੀ ਲਗਾ ਕੇ ਸਮਝਾਇਆ ਤੁਹਾਨੂੰ, ਤੇ ਇਹੀ ਤਾਂ ਗਿਆਨ ਆ, ਇਹੀ ਤਾਂ ਗਿਆਨ ਆ। ਇਸ ਗਿਆਨ ਨੂੰ ਜੇ ਅਸੀਂ ਆਪਣੇ ਨਾਲ ਰੱਖਾਂਗੇ ਤੇ ਸਾਡਾ ਜੀਵਨ ਉਧਾਰ ਹੋਏਗਾ ਨਾ। ਉਹਨਾਂ ਨੇ ਕੁੰਜੀ ਦਿੱਤੀ ਸਾਨੂੰ, ਚਾਬੀ ਦਿੱਤੀ ਕਿ ਬੁੱਧੀ ਨੂੰ ਵਾਪਰੋ, ਬੁੱਧੀ ਦਾ ਇਸਤੇਮਾਲ ਕਰੋ। ਇਹ ਚਾਬੀ ਆ, ਬੁੱਧੀ ਤੁਸੀਂ ਹਰ ਥਾਂ ਤੇ ਲਗਾਓ। ਤੁਸੀਂ ਜੋ ਕਰ ਰਹੇ ਹੋ, ਜੋ ਕਿਰਿਆ ਨੂੰ ਕਰ ਰਹੇ ਹੋ, ਜਿਸ ਪਖੰਡ ਨੂੰ ਤੁਸੀਂ ਕਰ ਰਹੇ ਹੋ, ਜਿਸ ਰੀਤ ਰਿਵਾਜ ਨੂੰ ਤੁਸੀਂ ਕਰ ਰਹੇ ਹੋ, ਕੀ ਉਹਦਾ ਕੋਈ ਸਮਝ ਹੈ? ਉਹਦੀ ਕੋਈ ਲੌਜਿਕ ਬਣਦੀ ਆ? ਹਾਂਜੀ, ਗੁਰੂ ਸਾਹਿਬ ਲੌਜੀਕਲ ਸੀਗੇ, ਰੈਸ਼ਨਲਿਸਟ ਸੀਗੇ। ਉਹ ਹਰ ਚੀਜ਼ ਨੂੰ ਗਿਆਨ ਦੇ ਆਸਰੇ ਤੋਲਦੇ ਸੀ। ਉਹਨਾਂ ਕੋਲ ਗਿਆਨ ਦਾ ਬੈਂਚਮਾਰਕ ਸੀਗਾ, ਇੱਕ ਕ੍ਰਾਈਟੇਰੀਆ ਸੀਗਾ ਉਹਨਾਂ ਕੋਲ, ਇੱਕ ਸਕੇਲ ਸੀ, ਰੂਲਰ ਜਿਹਨੂੰ ਅਸੀਂ ਕਹਿੰਦੇ ਆ, ਉਸ ਤੇ ਉਹ ਤੋਲਦੇ ਸੀਗੇ ਚੀਜ਼ਾਂ ਨੂੰ, ਸਾਨੂੰ ਸਮਝਾਉਣ ਨੂੰ, ਕਿਉਂਕਿ ਉਹ ਤਾਂ ਆਪ ਨਿਰੰਕਾਰ ਦੀ ਜੋਤ ਸੀਗੇ, ਉਹਨਾਂ ਨੂੰ ਤਾਂ ਪਤਾ ਹੀ ਹੈ। ਇਹ ਸਾਰੇ ਸਾਡੇ ਲਈ ਕੀਤਾ ਉਹਨਾਂ ਨੇ, ਸਾਨੂੰ ਸਮਝਾਉਣ ਲਈ ਕੀਤਾ। ਤੇ ਜਿਨ੍ਹਾਂ ਨੇ ਸਮਝਿਆ ਉਹਨਾਂ ਨੇ ਗੁਰੂ ਮੰਨਿਆ। ਤੇ ਏਦਾਂ ਦਾ ਗੁਰੂ ਹੋਵੇ ਜਿਹੜਾ ਕਿ ਸਾਨੂੰ ਸਮਝਾਏ ਕਿ ਦੇਖੋ ਤੁਸੀਂ ਜੋ ਕਰ ਰਹੇ ਹੋ ਉਹਦਾ ਫਲ ਕੀ ਹੈ। ਤੇ ਏਦਾਂ ਦੇ ਕਈ ਉਦਾਹਰਣ ਉਹਨਾਂ ਨੇ ਪੇਸ਼ ਕੀਤੇ ਆ ਆਪਣੀ ਜੀਵਨ 'ਚ, ਤੇ ਅਸੀਂ ਉਹਨਾਂ ਦੇ ਉਦਾਹਰਣਾਂ ਨੂੰ ਜੀਵਨ ਵਿੱਚ ਪੜ੍ਹਦੇ ਹਾਂ, ਉਦਾਹਰਣਾਂ ਨੂੰ ਜੀਵਨ 'ਚ ਪੜ੍ਹਦੇ ਹਾਂ, ਪਰ ਉਹ ਬੁੱਧੀ, ਉਹ ਸਮਝ ਦੀ ਗ੍ਰਹਿਣ ਨਹੀਂ ਕਰਦੇ ਕਿ ਉਹਨਾਂ ਨੇ ਇਹਦੇ ਪਿੱਛੇ ਕਾਰਨ ਕੀ ਸੀਗਾ। ਬੁੱਧੀ, ਗਿਆਨ। ਤੇ ਜੋ ਵੀ ਕਰੀਏ, ਜੋ ਵੀ ਕਰੀਏ ਅਸੀਂ ਗਿਆਨ ਨਾਲ ਕਰੀਏ, ਤੇ ਅਸੀਂ ਗਿਆਨ ਤਾਂ ਇਸਤੇਮਾਲ ਹੀ ਨਹੀਂ ਕਰਦੇ, ਬੁੱਧੀ ਇਸਤੇਮਾਲ ਹੀ ਨਹੀਂ ਕਰਦੀ। ਜੋ ਜਿੱਦਾਂ ਦਾ ਹੈਗਾ ਅਸੀਂ ਉਹ ਚੀਜ਼ ਕਰਨ ਲੱਗ ਪੈਂਦੇ ਹਾਂ। ਜਿੱਦਾਂ ਉਹ ਪਾਣੀ ਚੜ੍ਹਾ ਰਹੇ ਸੀ ਤਾਂ ਸਾਰੇ ਪਿੱਛੇ ਪਾਣੀ ਚੜ੍ਹਾ ਰਹੇ ਸੀਗੇ, ਗੁਰੂ ਸਾਹਿਬ ਨੇ ਉਹਨੂੰ ਵੱਖ ਕਰਕੇ ਦਿਖਾਇਆ, ਸਮਝਾਇਆ ਸਾਨੂੰ। ਤੇ ਅਸੀਂ ਕੀ ਕਰਨ ਲੱਗ ਪਏ ਹਾਂ? ਅਸੀਂ ਇਹ ਤਾਂ ਗੱਲ ਮੰਨਦੇ ਹਾਂ ਕਿ ਗੁਰੂ ਸਾਹਿਬ ਨੇ ਪਾਂਡਿਆਂ ਨੂੰ ਸਿਖਾਇਆ, ਉੱਧਰ ਦੀ ਸੰਗਤ ਨੂੰ ਸਮਝਾਇਆ ਕਿ ਪਾਣੀ ਇਹ ਕਰਨਾ ਗਲਤ ਹੈ, ਲੇਕਿਨ ਅਸੀਂ ਆਪ ਕਈ ਚੀਜ਼ ਕਰਦੇ ਹਾਂ ਜਿਹੜਾ ਕਿ ਕੋਈ ਉਹਦਾ ਲੌਜਿਕ ਨਹੀਂ ਹੈ, ਕੋਈ ਰੈਸ਼ਨਲ ਨਹੀਂ ਉਹਦਾ, ਕੋਈ ਸਮਝੌਤਾ ਨਹੀਂ ਉਹਦਾ, ਲੇਕਿਨ ਫਿਰ ਵੀ ਅਸੀਂ ਕਰ ਰਹੇ ਹਾਂ। ਕਿਉਂ? ਕਿਉਂਕਿ ਸਾਡੇ ਬਜ਼ੁਰਗ ਕਰਦੇ ਸੀ, ਬਜ਼ੁਰਗ ਕਰਦੇ ਸੀ, ਇਸ ਕਰਕੇ ਅਸੀਂ ਵੀ ਕਰੀ ਜਾ ਰਹੇ ਹਾਂ। ਅਸੀਂ ਕੋਈ ਬੁੱਧੀ ਅਪਲਾਈ ਨਹੀਂ ਕਰਦੇ, ਅਸੀਂ ਕੋਈ ਬੁੱਧੀ ਉਹ 'ਤੇ ਲਾਗੂ ਨਹੀਂ ਕਰਦੇ, ਤੇ ਅਸੀਂ ਵੀ ਬੈਲ ਬੁੱਧੀ ਹੋਏ ਨਾ, ਜਿਹਦੇ 'ਚ ਸਮਝ ਨਹੀਂ ਕੋਈ ਵੀ। ਤੇ ਗੁਰੂ ਸਾਹਿਬ ਇਹ ਨਹੀਂ ਚਾਹੁੰਦੇ ਸੀ। ਗੁਰੂ ਸਾਹਿਬ ਨੇ ਸਾਨੂੰ ਗਿਆਨ ਬਖਸ਼ਿਆ, ਉਸ ਗਿਆਨ ਦੇ ਰਾਹੀਂ ਸਾਨੂੰ ਚੀਜ਼ਾਂ ਕਰਨੀਆਂ ਪੈਣਗੀਆਂ। ਅਸੀਂ ਰੀਤ ਰਿਵਾਜ, ਕਲਚਰ ਜਿਹਨੂੰ ਕਹਿੰਦੇ ਅਸੀਂ, ਸੰਸਕਾਰ, ਬਹੁਤ ਕੁਝ ਹੈਗਾ ਆ ਜੋ ਹੋ ਸਕਦਾ ਹੈ ਕਿਸੇ ਸਮੇਂ ਤੇ ਕਿਸੇ ਚੀਜ਼ ਲਈ ਹੋ ਸਕਦਾ ਸਹੀ ਹੋਵੇ, ਹੋ ਸਕਦਾ ਉਹਨਾਂ ਨੂੰ ਉਸ ਚੀਜ਼ ਦਾ ਗਿਆਨ ਨਾ ਹੋਵੇ, ਇਸ ਕਰਕੇ ਉਹ ਕਰਦੇ ਹੋਣ, ਤੇ ਅਸੀਂ ਕਿਉਂ ਕਰੀਏ? ਤੇ ਇਸ ਕਰਕੇ ਸਾਨੂੰ ਸਾਡੀ ਬੁੱਧੀ ਲਗਾਣੀ ਪਏਗੀ। ਇਹ ਤਾਂ ਸਾਢੇ ਪੰਜ ਸੌ ਸਾਲ ਪਹਿਲਾਂ ਵੀ ਗੁਰੂ ਸਾਹਿਬ ਬੋਲ ਗਏ ਨੇ, ਅਸੀਂ ਅੱਜ ਵੀ ਆਪਣੀ ਬੁੱਧੀ ਨਹੀਂ ਲਗਾ ਰਹੇ। ਅੱਜ ਵੀ ਅਸੀਂ ਬੁੱਧੀ ਤੋਂ ਬੈਲ ਬੁੱਧੀ ਬਣੇ ਹੋਏ ਹਾਂ। ਤੇ ਬੈਲ ਬੁੱਧੀ ਨਾ ਬਣੀਏ, ਸਮਝਦਾਰੀ, ਗੁਰੂ ਦੀ ਬਾਣੀ, ਗੁਰੂ ਦੀ ਮੱਤ ਸਮਝੀਏ। ਜੇ ਗੁਰੂ ਦੀ ਮੱਤ ਲੈ ਲਾਂਗੇ, ਉਸ ਗੁਰੂ ਦੀ ਸਮਝ ਲੈ ਲਾਂਗੇ, ਤਾਂ ਆਪਣੇ ਆਪ ਹੀ ਸਾਡਾ ਜੀਵਨ ਸੌਖਾ ਹੋ ਜਾਏਗਾ। ਹਾਂਜੀ, ਤੇ ਇਹੋ ਜਿਹਾ ਗੁਰੂ ਹੋਣਾ ਚਾਹੀਦਾ ਆ ਜਿਹੜਾ ਤੁਹਾਨੂੰ ਸਮਝਾਏ, ਤੇ ਸਮਝਾਉਣ ਲਈ ਉਹਨਾਂ ਨੇ ਬਾਣੀ ਰਚੀ, ਬਾਣੀ ਰਚ ਕੇ ਗੁਰੂ ਗ੍ਰੰਥ ਸਾਹਿਬ ਜੀ ਬਣਾਇਆ, ਉਸ ਗੁਰੂ ਨੂੰ ਸਾਡੇ ਕੋਲ ਪੇਸ਼ ਕੀਤਾ ਤੇ ਸਾਡੇ ਜੀਵਨ ਸੁਖਾਲ, ਅੱਛਾ, ਖੁਸ਼ੀ, ਸਕਸੈਸਫੁਲ ਬਣਾਉਣ ਲਈ ਸਾਡੇ ਕੋਲ ਮੈਨੂਅਲ ਹੈਗਾ ਆ। ਹਾਂਜੀ, ਜੀਵਨ ਜੀਣ ਦਾ ਮੈਨੂਅਲ ਸਾਡੇ ਕੋਲ ਹੈਗਾ ਆ, ਸਾਡਾ ਗੁਰੂ ਅੱਜ ਦੀ ਤਰੀਕ 'ਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਹਾਂਜੀ, waheguru ji ਕਾ khalsa, waheguru ਜੀ ਕੀ ਫਤਿਹ। ਫਤਿਹ ਫਤਿਹ।